Pathankot ਦੇ ਕੋਹਲੀਆਂ ਨਾਕੇ ਤੋਂ ਕਾਰ ਭਜਾ ਲੈ ਜਾਣ ਵਾਲੇ ਨਾਮਾਲੂਮ ਲੋਕਾਂ ਨੂੰ ਪਠਾਨਕੋਟ ਪੁਲਿਸ ਨੇ ਟਰੇਸ ਕਰ ਲਿਆ ਹੈ ਅਤੇ ਉਹਨਾਂ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਿਆ ਹੈ। ਦੱਸ ਦੇਈਏ, 29-30 ਜੂਨ ਨੂੰ ਰਾਤ ਕੋਹਲੀਆਂ ਨਾਕੇ ਤੇ ਗੁਜ਼ਰਦੀ ਕਾਰ ਨੂੰ ਮੌਕੇ ਤੇ ਤੈਨਾਤ ਮੁਲਾਜ਼ਮਾਂ ਵੱਲੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਸੀ, ਲੇਕਿਨ ਉਕਤ ਲੋਕ ਕਾਰ ਭਜਾ ਕੇ ਲੈ ਗਏ ਸਨ। ਪੁਲਿਸ ਨੇ ਉਕਤ ਮਾਮਲੇ ਦੀ ਤਫਤੀਸ਼ ਕਰ ਕਾਰ ਨੂੰ ਟਰੇਸ ਕਰ ਲਿਆ। ਪੁਲਿਸ ਵੱਲੋਂ ਬਾਕੀ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਸੁਹੇਲ ਮੀਰ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਆਪਣਾ ਬਾਰਡਰ ਨੂੰ ਪੂਰਾ ਅਲਰਟ ਕੀਤਾ ਗਿਆ ਹੈ ਅਤੇ ਹਰ ਇੱਕ ਆਉਣ ਜਾਣ ਵਾਲੀ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮਿਤੀ 29/6/24 ਨੂੰ, 29/6/24 ਅਤੇ 30/6/24 ਦੀ ਦਰਮਿਆਨੀ ਰਾਤ ਨੂੰ ਇੱਕ ਜੈਨ ਕਾਰ PB 08 3333, ਜੋ ਕਿ ਕੋਹਲੀਆਂ ਨਾਕੇ ਤੇ ਆਈ, ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਰੋਕਣ ਦੀ ਬਜਾਏ ਗੱਡੀ ਤੇਜ਼ ਭਜਾ ਲਈ ਅਤੇ ਨਾਕਾ ਤੋੜ ਕੇ ਭੱਜ ਗਏ। ਉਸ ਤੋਂ ਪਿੱਛਾ ਸਾਡੇ ਮੁਲਾਜ਼ਮਾਂ ਨੇ ਉਹਦਾ ਪਿੱਛਾ ਕੀਤਾ, ਲੇਕਿਨ ਉਹ ਆਪਣੀ ਗੱਡੀ ਭਜਾਉਣ ਵਿੱਚ ਕਾਮਯਾਬ ਹੋ ਗਏ। ਪਰੰਤੂ ਅੱਜ ਅਸੀਂ ਉਸ ਗੱਡੀ ਨੂੰ ਟਰੇਸ ਕਰ ਲਿਆ, ਉਹ ਗੱਡੀ ਅਸੀਂ ਕਬਜ਼ੇ ਵਿੱਚ ਲੈ ਲਈ ਹੈ ਅਤੇ ਗੱਡੀ ਦੇ ਵਿੱਚ ਸਵਾਰ ਜਿਹੜੇ ਚਾਰ ਵਿਅਕਤੀ ਸੀ, ਉਹਨਾਂ ਵਿੱਚੋਂ ਇੱਕ ਸ਼ੌਕਤ ਅਲੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਵਿੱਚੋਂ ਬਾਕੀ ਜਿਹੜੇ ਇੱਕ ਮਿਰਜ਼ਾ ਅਲੀ, ਫਰਿਆਨ ਅਲੀ ਤੇ ਸੈਫ ਅਲੀ, ਇਹ ਅਸੀਂ ਅਜੇ ਗ੍ਰਿਫਤਾਰ ਕਰਨੇ ਆ। ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਨਾਕਾ ਤੋੜ ਕੇ ਕਿਉਂ ਭੱਜੇ ਸੀ। ਇਹਨਾਂ ਦੀ ਅਸੀਂ ਗ੍ਰਿਫਤਾਰੀ ਕੀਤੀ ਆ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਅਗਾਂਹ ਅਸੀਂ ਬਰੀਕੀ ਦੇ ਨਾਲ ਪੁੱਛਗਿੱਛ ਕਰਾਂਗੇ, ਕਿਉਂਕਿ ਬਾਰਡਰ ਤੇ ਕਾਫੀ ਸਖਤੀ ਹੋਈ ਹੈ। ਬਾਰਡਰ ਤੇ ਆਪਣਾ ਜਿਹੜਾ ਕਾਫੀ ਸਖਤੀ ਹੋਣ ਦੇ ਕਾਰਨ ਜਿਹੜੀ ਚੈਕਿੰਗ ਚੱਲ ਰਹੀ ਆ ਤੇ ਇਹ ਜਿਹੜੇ ਸ਼ੱਕੀ ਵਿਅਕਤੀ ਆ, ਇਹ ਉੱਦਣ ਕਾਰ ਤੋੜ ਕੇ ਆਪਣਾ ਸਾਡੇ ਨਾਕੇ ਤੋੜ ਕੇ ਭੱਜੇ ਆ, ਜੋ ਇਹਨਾਂ ਦੀ ਅਸੀਂ ਜਿਹੜੀ ਤਫਤੀਸ਼ ਡੂੰਘਾਈ ਨਾਲ ਕਰਾਂਗੇ ਅਤੇ ਜੋ ਵੀ ਸਫਾ ਮਿਸਲ ਤੇ ਸ਼ਹਾਦਤ ਆਵੇਗੀ, ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ।
ਜਾਣਕਾਰੀ ਦਿੰਦਿਆਂ ਡੀਐਸਪੀ ਹਰਕਿਸ਼ਨ ਸਿੰਘ ਨੇ ਦੱਸਿਆ ਕਿ ਉਕਤ ਕਾਰ ਵਿੱਚ ਚਾਰ ਲੋਕ ਸਵਾਰ ਸਨ ਅਤੇ ਕੋਹਲੀਆਂ ਨਾਕੇ ਤੋਂ ਕਾਰ ਭਜਾ ਕੇ ਲੈ ਗਏ ਸਨ। ਪੁਲਿਸ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਮਾਮਲੇ ਦੀ ਜਾਂਚ ਕਰ ਆਰੋਪੀਆਂ ਨੂੰ ਟਰੇਸ ਕੀਤਾ ਅਤੇ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਬਾਕੀ ਤਿੰਨ ਆਰੋਪੀਆਂ ਦੀ ਧਰਪਕੜ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਉਕਤ ਆਰੋਪੀਆਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ। Bureau report, Jagbani TV.